ਮੈਂ ਕਹਿਣ ਡਈ ਆ ਵੀ ਜਿਹੜੀ ਭੂਆ ਵਾਲੀ ਹੈ ਨਾ, ਉਹ ਵੀ ਨਾਲ ਲਵਾ ਲਈਏ, ਖਰਚਾ ਤਾਂ ਹੋਣਾ ਹੀ ਆ ਤੇ ਫੇਰ ਉਹ ਹੀ ਕਰਦੇ ਰਹਾਂਗੇ ਕੰਮ।
ਵੈਸੇ ਗੱਲ ਤੇ ਗੁਰਲੀਨ ਤੂੰ ਠੀਕ ਕੀਤੀ ਆ ਵੀ ਮੰਨ ਲਓ ਉਹ ਵੀ ਕੰਮ ਅੱਜ ਨਹੀਂ ਤੇ ਮੁੜ ਕੇ ਦੋ ਚੌਂ ਸਾਲਾਂ ਨੂੰ ਕਰਾਉਣਾ ਹੀ ਆ। ਗੱਲ ਏਦਾਂ ਵਾ ਵੀ ਤੈਨੂੰ ਪਤਾ ਹੀ ਆ ਵੀ ਆਪਣੀ ਕਵਲ ਦੇ ਨਾ ਉਹਨਾਂ ਕਾਗਜ਼ ਕੂਗਜ਼ ਲਾਏ ਆ ਬਾਹਰ ਉਹਦੇ ਸਹੁਰਿਆਂ ਨੇ, ਤੇ ਉਹ ਪਤਾ ਨਹੀਂ ਮਹੀਨੇ 'ਚ ਜਾਂ ਦੋ 'ਚ ਮਤਲਬ ਲਗਭਗ ਨਿਕਲ ਹੀ ਆਉਣੇ ਆ ਦੱਸਣ ਦੇ।
ਅੱਛਾ। ਹਾਂਜੀ।
ਕਵਲ ਕਹਿਣ ਡਈ ਵੀ ਭਾਜੀ ਨਾਲ ਹੋਣ ਡਈ ਗੱਲ, ਤੇ ਉਹ ਆਂਦੇ ਵੀ ਦੋ ਕੁ ਮਹੀਨੇ ਲੱਗਣੇ ਆ ਸਿਰਫ।
ਅੱਛਾ ਅੱਛਾ ਅੱਛਾ। ਹੁਣ ਕਬਲ ਦੀ ਹੋਣੀ ਹੈ, ਨਾਲ ਹੀ ਤੁਸੀਂ ਕਰਕੇ ਪਰਾਂ ਮਾਰਿਓ, ਮੈਂ ਕੰਮ ਨਿਬੜੇਗਾ। ਬਾਕੀ ਅੱਗੇ ਮੰਮੀ ਮਹਿੰਗਾਈ ਬੜੀ ਜੇ, ਦਿਨੋਂ ਦਿਨ ਕੰਮ ਵਧਣ ਡਿਆ ਵਾ, ਤੇ ਚੱਲ ਜੇ ਅਗਲਿਆਂ ਦੇ ਕੋਈ ਚਾਰ ਪੈਸੇ ਬਚ ਜਾਣਗੇ ਤੇ ਮਾੜਾ ਵਾ।
ਪਿੰਦਰ, ਤੂੰ ਅਜੇ ਨਿਆਣਾ ਵਾ, ਤੈਨੂੰ ਨਹੀਂ ਇਹਨਾਂ ਗੱਲਾਂ ਦਾ ਪਤਾ ਹੈਗਾ। ਪੈਲੀ ਉੱਥੇ ਹੀ ਰਹਿਣੀ ਹੈ, ਕਿਤੇ ਨਹੀਂ ਦੌੜ ਚੱਲੀ। ਜਿਹੜੀ ਕਵਲ ਵਾਲੀ ਪੈਲੀ ਹੈ ਨਾ, ਉਹ ਆਪਣੇ ਨਾਂ ਕਰਾਉਣ। ਜਿਹੜੀ ਮੇਰੇ ਵਾਲੀ ਹੈ ਨਾ, ਉਹ ਰਹਿਣ ਦੇਣ, ਕੋਈ ਗੱਲ ਨਹੀਂ, ਮੈਂ ਬਾਅਦ ਚ ਵੇਖਾਂਗੀ।
ਮੰਮੀ ਤੁਸੀਂ ਕਮਾਲ ਕਰਨ ਡੇ ਜੇ, ਕੀ ਵੇਖਣਾ ਤੁਸੀਂ?
ਵੇਖਣਾ ਮੈਂ ਕੀ ਹੈ
ਉਹਨਾਂ ਹੁਣ ਜੇ ਛੇੜ ਛੇੜੀਏ ਤੇ ਕੰਮ ਕਰਕੇ ਪਰਾਂ ਮਾਰੀਏ।
ਪਿੰਦਰ, ਤੈਨੂੰ ਕੀ ਪਤਾ ਵਾ, ਜਿਹੜੀ ਮੇਰੇ ਨਾਂ ਪੈਲੀ ਹੈ ਨਾ, ਉਹ ਮੈਂ ਨਹੀਂ ਅਜੇ ਲਾਉਣੀ, ਉਹ ਮੈਂ ਬਾਅਦ ਚ ਵੇਖਾਂਗੀ।
ਬਾਅਦ ਚ ਮੰਮੀ ਫੇਰ ਉਹ ਗੱਲ ਕਾਹਦੇ ਲਈ?
ਨਹੀਂ, ਮੈਂ ਲਵਾਉਣੀ ਨਹੀਂ, ਬਸ ਸਿੱਧੀ ਜਿਹੜੀ ਗੱਲ ਹੈ ਨਾ, ਉਹ ਕੋਈ ਟਾਈਮ ਰੱਖ ਲਾਂਗੀ, ਫੇਰ ਮੈਂ ਤੁਹਾਨੂੰ ਦੱਸਾਂਗੀ।
ਉਹ ਕਿਉਂ, ਕੀ ਗੱਲ? ਤੁਹਾਡਾ ਮੇਰੇ ਹਿਸਾਬ ਨਾਲ ਜੀਨ ਕਰਨ ਡਿਆ ਹਨਾ ਦੇਣ ਨੂੰ, ਇਹੋ ਜਿਹਾ ਵਾ ਚੱਕਰ ਹੈ।
ਪਿੰਦਰ, ਇਹੋ ਜਿਹੇ ਸਵਾਲ ਜਵਾਬ ਤੂੰ ਮੇਰੇ ਨਾਲ ਨਾ ਕਰਿਆ ਕਰ। ਤੇ ਨਾਲੇ ਮੈਂ ਪੈਲੀ ਨਹੀਂ ਅਜੇ ਉਹਨਾਂ ਦੇ ਨਾਂ ਲਵਾਉਣੀ। ਜੇ ਮੈਂ ਪੈਲੀ ਲਵਾ ਦਿੱਤੀ ਨਾ, ਤੇ ਉਹਨਾਂ ਦਾ ਪੁੱਛਣਾ ਗਿੱਛਣਾ ਨਹੀਂ ਗਿਆ ਘਰ ਗਿਆ ਨੂੰ, ਤੇ ਉਂਝ ਵੀ ਉਹਨਾਂ ਨੇ ਆਖਣਾ ਵੀ ਭੂਆ ਕੌਣ ਹੈ। ਅਜੇ ਮੈਂ ਦੋ ਚਾਰ ਸਾਲ ਠਹਿਰ ਕੇ ਨਾ, ਤੇ ਫੇਰ ਮੈਂ ਆਖਣਾ ਲਵ ਨੂੰ। ਤੇ ਫੋਨ ਫੜਾ, ਮੈਂ ਉਹਦੇ ਨਾਲ ਗੱਲ ਆਪੇ ਕਰ ਲੈਣੀ ਆ ਵੀ ਜਿਹੜੀ ਕਵਲ ਦੇ ਨਾਮ ਹੈ ਨਾ, ਉਹ ਤੁਸੀਂ ਲਵਾ ਲਓ ਤੇ ਮੇਰੇ ਵਾਲੀ ਦੀ ਕੋਈ ਠਹਿਰ ਕੇ ਮੈਂ ਦੱਸਾਂਗੀ ਤੁਹਾਨੂੰ।
ਮੰਮੀ ਇਦਾਂ ਚੰਗਿਆ ਨਹੀਂ ਲੱਗੀਦਾ, ਅਗਲਿਆਂ ਸੋਚਣਾ ਵੀ ਖਰੇ ਨਾ ਸੱਚੀ ਨਹੀਂ ਦੇਣੀ। ਤੁਹਾਨੂੰ ਤਾਂ ਕਿਸੇ ਨੇ ਵੀ ਨਹੀਂ ਕਹਿਣਾ, ਸਾਨੂੰ ਵੀ ਗੱਲਾਂ ਕਰਨਗੇ ਵੀ ਉਹ ਆਂਦੇ ਹੁਣੇ ਨਾ ਕਰਾਈ।
ਪਿੰਦਰ, ਫੇਰ ਉਹ ਗੱਲ।
ਆਹੋ ਲਵ ਮੰਮੀ, ਤੁਸੀਂ ਲਵ ਵਾਲੀ ਵੇਖੋ ਹਾਂ, ਹੋਰ ਕੁਝ ਨਹੀਂ ਤੇ।
ਤੇ ਵੇਹਨੀ ਆ ਮੈਂ ਲਵ ਵੱਲ, ਮੈਂ ਕਦੋਂ ਲਵ ਨੂੰ ਪਿੱਛਾ ਪਾਇਆ ਵਾ?
ਤੁਹਾਡੇ ਨਾਲ ਕਿੰਨਾ ਕਰਦਾ ਏ। ਜੇ ਤੁਸੀਂ ਜੇ ਤੁਸੀਂ ਕਹੋਗੇ ਵੀ ਮੈਂ ਨਹੀਂ ਲਵਾਉਣੀ ਪੈਲੀ ਤੁਹਾਡੇ ਨਾਂ, ਤਾਂ ਅਗਲਾ ਇੱਥੇ ਵੜਿਆ ਨਹੀਂ ਕਰਨਾ।
ਉਹ ਤੇ ਮੈਨੂੰ ਪਤਾ ਵੈ। ਨਹੀਂ ਨਹੀਂ, ਲਵਾਉਣੀ ਲਵਾਉਣੀ ਪਿੰਦਰ, ਲਵ ਤੇ ਮੈਨੂੰ ਤੇਰੇ ਨਾਲ ਵੀ ਚੰਗਾ ਵਾ, ਪਰ ਤੈਨੂੰ ਨਹੀਂ ਅਜੇ ਇਹਨਾਂ ਗੱਲਾਂ ਦਾ ਪਤਾ ਹੈਗਾ।
ਆਹੋ।
ਉਹਨੇ ਤੇ ਚਲੋ ਹੁਣ ਬਾਹਰ ਜਾਣਾ, ਉਹ ਤੇ ਜ਼ਰੂਰੀ ਹੈ, ਕਿਉਂਕਿ ਕੋਈ ਪਤਾ ਨਹੀਂ ਹੁੰਦਾ ਸਮੇਂ ਦਾ, ਤੇ ਮੇਰੀ ਬਾਅਦ ਚ ਵੇਖੀ ਜਾਏਗੀ। ਤੂੰ ਫੋਨ ਫੜਾ, ਮੈਂ ਉਹਦੇ ਨਾਲ ਗੱਲ ਕਰਾਂ।
ਮੰਮੀ ਫੋਨ ਤੇ ਕੋਈ ਗੱਲ ਨਹੀਂ ਕਰਨੀ, ਮੈਂ ਕਰ ਲਈ ਏ। ਮੈਂ ਉਹਨਾਂ ਨੂੰ ਕਹਿ ਤਾ ਵੀ ਜਿੱਦਣ ਤੁਸੀਂ ਟਾਈਮ ਰੱਖੋਗੇ ਨਾ ਸਾਨੂੰ ਦੱਸ ਦਿਓ ਤੇ ਅਸੀਂ ਆ ਜਾਂਗੇ।
ਪਿੰਦਰ, ਮੈਂ ਤੇ ਨਹੀਂ ਜਾਣਾ, ਤੂੰ ਮੈਨੂੰ ਪੁੱਛਿਆ ਵਾ ਵੀ ਮੈਂ ਆਖਿਆ ਸੀ ਵੀ ਆ ਜਾਗੇ। ਤੂੰ ਜਾਣਾ ਹੈ ਕਦੇ ਜਾਈ, ਮੈਂ ਨਹੀਂ ਜਾਣਾ ਹੈਗਾ।
ਮੰਮੀ ਮੈਂ ਜਾ ਕੇ ਕੀ ਕਰਨਾ ਏ, ਕੰਮ ਉੱਥੇ ਤੁਹਾਡਾ ਏ।
ਤੇ ਕੰਮ ਹੈ, ਤੂੰ ਮੈਨੂੰ ਦੱਸਿਆ ਵਾ, ਮੈਂ ਨਹੀਂ ਜਾਣਾ, ਸਿੱਧੀ ਜਿਹੜੀ ਗੱਲ।
ਮੰਮੀ ਉਹਨਾਂ ਕਿਹੜਾ ਅੱਜ ਹੀ ਸੱਦ ਲਿਆ ਏ ਜਾਂ ਕੱਲ ਨੂੰ ਸੱਦ ਲਿਆ, ਹਜੇ ਕੀ ਪਤਾ ਹਫ਼ਤੇ ਨੂੰ ਦਸ ਦਿਨਾਂ ਨੂੰ ਨਾ ਰੱਖਣਾ ਮੈਂ।
ਪਿੰਦਰ, ਅੱਜ ਸੱਦਣ, ਦਸਾਂ ਦਿਨਾਂ ਤੋਂ ਬਾਅਦ ਸੱਦਣ, ਜਦੋਂ ਮੈਂ ਤੈਨੂੰ ਕਹਿ ਦਿੱਤਾ ਵਾ ਵੀ ਮੈਂ ਅਜੇ ਇਹ ਕੰਮ ਨਹੀਂ ਕਰਨਾ, ਬਸ।
ਮੰਮੀ ਐਵੇਂ ਤੁਸੀਂ ਕਰਨ ਦੇ ਨਿਆਣੇ ਵਾਲੀਆਂ ਗੱਲਾਂ, ਬਹਿ ਕੇ ਸੋਚੋ, ਏਦਾਂ ਨਹੀਂ ਚੰਗੇ ਲੱਗੀਦਾ ਹੈਗਾ। ਤੇ ਮੈਂ ਉਹਨੂੰ ਹਾਂ ਕਰਤੀ ਏ, ਜਿੱਦਣ ਜਾਣਾ ਹੋਇਆ ਤੇ ਤਿਆਰ ਹੋ ਜਾਇਓ, ਫਿਰ ਨਾ ਕਿਉਂ ਦੱਸਿਆ ਨਹੀਂ ਆ।
ਮੈਨੂੰ ਕੋਈ ਮਜਬੂਰੀ ਨਹੀਂ, ਮੈਂ ਜਾਵਾਂ ਚਾਹੇ ਨਾ ਜਾਵਾਂ, ਮੈਂ ਉਹਦੇ ਨਾਲ ਆਪੇ ਗੱਲ ਕਰ ਲਾਂਗੀ ਜਦੋਂ ਤੈਨੂੰ ਪਹਿਲਾਂ ਆਖਿਆ। ਐਵੇਂ ਬਦੋ ਬਦੀ ਵਿੱਚ ਮੈਨੂੰ ਉਡਾਈ ਜਾਂਦਾ। ਮੈਂ ਕੋਈ ਸਮਝਣਾ ਸੋਚਣਾ, ਤੂੰ ਤਾਂ ਨਿਆਣੇ ਵਾਲੀਆਂ ਗੱਲਾਂ ਕਰਨਾ।
ਪਿੰਦਰ, ਕੀ ਗੱਲ ਹੋਈ ਹੈ? ਕਿਹੜੀ ਗੱਲੋਂ ਦੇ ਹੋ ਮੰਮੀ ਨਾਲ ਲੜਨ? ਪਹਿਲਾਂ ਤੁਸੀਂ ਮੰਮੀ ਨੂੰ ਲੱਭਣ ਦੇ ਤੇ ਹੁਣ ਲੜੀ ਜਾਂਦੇ ਹੋ।
ਨਵਦੀਪ, ਮੰਮੀ ਕਰਨ ਦੀ ਨਿਆਣੇ ਵਾਲੀਆਂ ਗੱਲਾਂ।
ਗੱਲ ਕੀ ਹੋਈ ਆ?
ਲਵ ਦਾ ਆਇਆ ਸੀ ਫੋਨ, ਮੰਮੀ ਦੇ ਨਾਂ ਹੈਗੀ ਏ ਪੈਲੀ ਤੇ ਕਵਲ ਦੇ ਨਾਂ ਵੀ ਏ। ਹੁਣ ਜਦੋਂ ਇਹਨਾਂ ਪਹਿਲਾਂ ਨਹੀਂ ਕਰਾਈ।
ਤੇ ਉਹ ਤੇ ਪਿੰਦਰ ਜਿਹੜੀਆਂ ਕੁੜੀਆਂ ਹੁੰਦੀਆਂ, ਕੁੜੀਆਂ ਦੇ ਨਾਂ ਤੇ ਪੈਲੀ ਹੋਣੀ ਹੋਣੀ ਆ।
ਉਹ ਮੇਰੀ ਗੱਲ ਤੇ ਸੁਣ, ਕਵਲ ਦੇ ਸਹੁਰੇ ਆਂਦੇ ਨੇ ਵੀ ਤੁਸੀਂ ਆਪਣੇ ਨਾਂ ਪੈਲੀ ਕਰਾ ਲਓ, ਕਿਉਂ ਵੀ ਉਹਨਾਂ ਉਹਦਾ ਬਾਹਰ ਦਾ ਲਾਉਣਾ, ਮੁੜ ਕੇ ਕੀ ਪਤਾ ਕਦੋਂ ਆਉਣਾ ਕਦੋਂ ਨਹੀਂ।
ਠੀਕ। ਹੂੰ।
ਤੇ ਉਹਨਾਂ ਸਲਾਹ ਬਣਾਈ ਲਵ ਹੋਣਾ ਵੀ ਚੱਲ ਹੁਣ ਕਰਨਾ ਤਾਂ ਹੈਗਾ ਤੇ ਮੰਮੀ ਵਾਲੀ ਜਿਹੜੀ ਪੈਲੀ ਏ ਉਹ ਵੀ ਕਰਾ ਲੈਨੇ ਆ। ਤੇ ਮੈਂ ਕਿਹਾ ਮੰਮੀ ਏਦਾਂ ਫੋਨ ਆਇਆ ਤੇ ਆਂਦੇ ਵੀ ਮੈਂ ਤੇ ਕਰਾਉਣੀ ਹੈ ਨਹੀਂ ਉਹਨਾਂ ਦੇ ਨਾਂ ਪੈਲੀ ਅਜੇ।
ਕਿਉਂ ਕਰਾਉਣੀ? ਕਿਹੜੀ ਗੱਲ ਹੋਣੀ ਇਹਨਾਂ ਨੇ?
ਇਹ ਨਹੀਂ, ਮੈਂ ਹਜੇ ਕੁਝ ਸੋਚਣਾ, ਮੈਂ ਦੋ ਚਾਰ ਸਾਲ ਨਹੀਂ ਕਰਾਉਣੀ।
ਲੈ ਸੋਚਣਾ, ਹੁਣ ਹਾਲੇ ਇਹਨਾਂ ਨੇ ਕੀ ਸੋਚਣਾ ਵਾ?
ਇਸੇ ਗੱਲੋਂ ਡਿਆ ਮੈਂ ਲੜਨ।
ਹੱਦ ਹੋਈ ਮੰਮੀ ਵਾਲੀ ਵੀ, ਜਿਹੜੀ ਉਹਨਾਂ ਦੀ ਚੀਜ਼ ਉਹਨਾਂ ਨੂੰ ਹੀ ਦੇਣੀ ਆ ਕਿ ਇਹਨਾਂ ਨੇ ਆਪਣੇ ਨਾਲ ਲਵਾਉਣੀ ਆ?
ਤੇ ਹੋਰ
ਮੁੜ ਕੇ ਕੱਲ ਨੂੰ ਗੱਲਾਂ ਕਰਾਉਣਗੇ ਆਪਣੇ ਨਾਲ ਲਵਾ ਕੇ।
ਨਵਦੀਪ, ਇਹਨਾਂ ਨੂੰ ਕਿਸੇ ਨੇ ਵੀ ਨਹੀਂ ਕਹਿਣਾ, ਕਹਿਣਾ ਨੂੰਹ ਪੁੱਤ ਆਂਦੇ ਹੋਣੇ ਆ, ਮਾੜਿਆ ਸਾਨੂੰ ਕਹਿਣਾ।
ਸਾਨੂੰ ਹੀ ਕਹਿਣਾ ਵਾ ਸਾਰਿਆਂ ਨੇ। ਨਾਲੇ ਇਹਨਾਂ ਨੇ ਕਿਹੜੇ ਇਕੱਲਿਆਂ ਨੇ ਦੇਣੀ ਆ? ਸਾਰੀਆਂ ਧੀਆਂ ਆਪਣੇ ਮਾਪਿਆਂ ਨੂੰ ਪੈਲੀ ਦਿੰਦੀਆਂ ਨੇ।
ਤੇ ਹੋਰ ਕੋਈ ਨਹੀਂ, ਮੈਂ
ਤੇ ਫੇਰ ਹੀ ਮਿਲਣ ਵਰਤਣਗੇ। ਜੇ ਇਹਨਾਂ ਨੇ ਆਪਣੀ ਪੈਲੀ ਆਪਣੇ ਨਾਲ ਵਾਲੀ ਤੇ ਫਿਰ ਇਹਨਾਂ ਦਾ ਉਹਨਾਂ ਨਾਲ ਕੀ ਕਨੈਕਸ਼ਨ ਰਹਿ ਗਿਆ? ਕੋਈ ਵੀ ਨਹੀਂ।
ਮੈਂ ਸਮਝਾਇਆ, ਮੈਂ ਕਿਹਾ ਮੰਮੀ ਤੁਸੀਂ ਬਹਿ ਕੇ ਸੋਚਿਓ, ਤੇ ਹਜੇ ਕੋਈ ਨਹੀਂ ਹੈਗੇ ਕੋਈ ਚਾਰ ਦਿਨ, ਜਿੱਦਣ ਕਰਨਗੇ ਫੋਨ ਖੜਾਂਗਾ ਤਿਆਰ ਕਰਕੇ ਕਿ ਜਾਣਾ ਕਿਉਂ ਨਹੀਂ ਆ।
ਇਹਨਾਂ ਦਾ ਵੇਖ ਲਓ, ਇੰਨਾ ਦਿਮਾਗ ਨਹੀਂ ਕੰਮ ਕਰਦਾ ਵੀ ਉਹਦੀ ਅਗਲੀ ਦੇ ਸਹੁਰੇ ਕਹਿੰਦੇ ਨੇ, ਹਾਲੇ ਨਵਾਂ ਉਹਦਾ ਵਿਆਹ ਹੋਇਆ ਵਾ, ਤਾਂ ਅਗਲੇ ਇੰਨਾ ਸੋਚਣ ਦੇ ਵੀ ਜਿਹੜੀ ਇਹਦੇ ਨਾਂ ਪੈਲੀ ਆ ਤੇ ਉਹ ਉਹਨਾਂ ਨੂੰ ਕਹਿੰਦੇ ਤੁਸੀਂ ਆਪਣੇ ਨਾਂ ਕਰਾ ਲਓ।
ਵਾਹੋ। ਤੇ ਹੋਰ
ਨਹੀਂ ਤੇ ਉਹਨਾਂ ਨੂੰ ਕੀ ਲੋੜ ਇੰਨਾ ਸੋਚਣ ਦੀ? ਕੁੜੀ ਜਿੱਥੇ ਮਰਜ਼ੀ ਜਾਏ ਨਾ ਜਾਏ, ਨਹੁੰ ਤੇ ਉਹਨਾਂ ਦੀ ਆ ਨਾ।
ਆਹੋ।
ਤਾਂ ਵੀ ਵੇਖ ਲਓ ਕਿੰਨੇ ਚੰਗੇ ਨੇ, ਨਹੀਂ ਤੇ ਅੱਜ ਕੱਲ ਕੋਈ ਇੰਨਾ ਸੋਚਦਾ ਹੀ ਨਹੀਂ ਹੈਗਾ। ਸਗੋਂ ਮੰਮੀ ਨੂੰ ਚਾਹੀਦਾ ਸੀ ਉਹਨਾਂ ਦੇ ਗੱਲ ਕਹਿਣ ਤੋਂ ਪਹਿਲਾਂ ਹਾਂ ਕਰ ਦਿੰਦੇ, ਇਹ ਵਿੱਚ ਫੇਰ ਦੇਣੇ ਅੜਿੱਕਾ ਅੜਾਉਣ। ਇਹਨਾਂ ਦੀ ਕੋਈ ਆਦਤ ਹੀ ਹੋ ਗਈ ਹੈ ਕਿ ਇਹਨਾਂ ਨੇ ਹਰ ਇੱਕ ਕੰਮ ਦੇ ਵਿੱਚ ਲੜਾਈ ਪਾਉਣੀ ਪਾਉਣੀ ਹੈ।
ਹੁਣ ਜੇ ਉਹਨਾਂ ਨੂੰ ਕਵਾਂਗੇ ਵੀ ਮੰਮੀ ਨਹੀਂ ਮੰਨਣ ਡੇ ਪੈਲੀ ਲਵਾਉਣ ਨੂੰ, ਤੇ ਜਿਹੜੇ ਆਉਂਦੇ ਜਾਂਦੇ ਆ ਨਾ ਉਹਨਾਂ ਉਹ ਵੀ ਨਹੀਂ ਆਉਣਾ ਹੈਗਾ, ਤੇ ਬਦਨਾਮੀ ਵਾਧੂ ਹੋਏ ਨਹੀਂ।
ਉਹ ਤੇ ਪਿੰਦਰ ਹੋਣੀ ਹੋਣੀ ਆ, ਨਾਲੇ ਇਹ ਮੰਮੀ ਦੀ ਹੋਊਗੀ ਤੇ ਨਾਲ ਸਾਡੀ ਵੀ ਹੋਊਗੀ।
ਆਹੋ ਬਿਲਕੁਲ, ਤੇ ਉੱਥੇ ਵੀ ਹੋਣੀ ਤੇ ਇੱਥੇ ਵੀ ਹੋਣੀ, ਪਤਾ ਤੇ ਲੱਗ ਹੀ ਜਾਂਦਾ ਇਹੋ ਜੀ ਗੱਲ ਦਾ, ਛੁਪੀ ਨਹੀਂ ਰਹਿੰਦੀ। ਘਰ ਚ ਭਾਵੇਂ ਬਾਅਦ ਚ ਪਤਾ ਲੱਗੇ, ਲੋਕਾਂ ਨੂੰ ਪਹਿਲਾਂ ਹੀ ਲੱਗ ਜਾਂਦਾ।
ਨਾਲੇ ਪਿੰਦਰ ਇਦਾਂ ਦੇ ਕੰਮ ਚੰਗੇ ਵੀ ਨਹੀਂ ਲੱਗਦੇ ਹੈਗੇ।
ਆਹੋ, ਜਾਂ ਤੇ ਹੋਏ ਨਾ ਵੀ ਬੜਾ ਹੈ ਤੇ ਅਸੀਂ ਹਨਾ ਕਰਦੇ ਵੀ ਚੰਗੇ ਲੱਗੀਏ, ਤੇ ਸਗੋਂ ਤੂੰ ਸੋਚ ਉਹਨਾਂ ਦਾ।
ਭਾਵੇਂ ਪਿੰਦਰ ਥੋੜਾ ਹੋਏ ਭਾਵੇਂ ਬਹੁਤਾ ਹੋਏ, ਜਿਹੜੀ ਚੀਜ਼ ਜਿੱਥੇ ਸੋਹਣੀ ਲੱਗਦੀ ਨਾ ਉੱਥੇ ਹੀ ਸੋਹਣੀ ਲੱਗਦੀ ਆ।
ਆਹੋ ਚਲੋ ਵਾਹਿਗੁਰੂ ਆਪਣੇ ਘਰੋਂ ਹੀ ਦੇ ਸਾਰਿਆਂ ਨੂੰ।
ਨਾਲੇ ਮੰਨ ਲਓ ਕਿਤੇ ਮੰਨ ਲਓ ਕਈਆਂ ਦੀਆਂ ਗੱਲਾਂ ਸੁਣੀਦੀਆਂ ਜਿਹੜੇ ਏਦਾਂ ਆਪਣੇ ਮਾਪਿਓ ਦੀ ਪੈਲੀ ਲੈ ਲੈਂਦੇ ਨਾ, ਨਹੀਂ ਰਾਸ ਆਉਂਦੀ ਪਿੰਦਰ।
ਇਹ ਤੇ ਗੱਲ ਬਿਲਕੁਲ ਸਹੀ ਗੱਲ ਆ।
ਨਾ ਅਗਲੇ ਮਿਲਦੇ ਵਰਤਦੇ ਨੇ ਤੇ ਨਾਲੇ ਆਪ ਵੀ ਉਹਨਾਂ ਤੋਂ ਹੱਥ ਲੋ ਕੇ ਬਹੀਦਾ ਵਾ, ਤੇ ਮੁੜ ਕੇ ਪੈਲੀ ਨੂੰ ਕੀ ਕਰਨਾ ਹੁੰਦਾ?
ਹੂੰ
ਚੁੱਟਣਾ ਹੁੰਦਾ ਵਾ।
ਤੇ ਹੋਰ
ਰਿਸ਼ਤੇਦਾਰੀਆਂ ਹੀ ਕੰਮ ਆਉਂਦੀਆਂ ਨੇ, ਜਿੱਥੇ ਰਿਸ਼ਤੇਦਾਰਾਂ ਨੇ ਖਲੋ ਜਾਣਾ ਉੱਥੇ ਪੈਲੀ ਥੋੜੀ ਖਲੋ ਜਾਣੀ ਆ।
ਵੇ ਹੁਣ ਸੁਣ ਡਏ ਨੇ ਗੱਲਾਂ।
ਔਖੇ ਮੇਰੇ ਤੇ ਹੋਣੇ ਆ।
ਉੱਠ ਤਾਂ ਇਹ ਨਾ ਹੋਏ ਫੇਰ ਡੈਪਣ।
ਉਹਨਾਂ ਨੇ ਤੁਹਾਨੂੰ ਤੇ ਕੁਝ ਕਹਿਣਾ ਨਹੀਂ ਆਣ ਕੇ ਭਾਵੇਂ ਮੇਰੇ ਉਦਾਂ ਹੀ ਝਾਟਾ ਫੜ ਲੈਣ, ਮੇਰੇ ਤੇ ਤੇ ਉਦਾਂ ਹੀ ਬੜੇ ਗੁੱਸੇ ਵਿੱਚ ਨੇ।
ਤੈਨੂੰ ਜੇ ਤੈਨੂੰ ਪੁੱਛਣਗੇ ਨਹੀਂ, ਮੈਨੂੰ ਨੀ ਕਿਸੇ ਗੱਲ ਦਾ ਪਤਾ, ਮੇਰੇ ਨਾਲ ਨੀ ਕੀਤੀ ਹੈਗੀ, ਓਦਾਂ ਮੈਂ ਸਮਝਾਇਆ ਏ।
ਹੱਦ ਹੋ ਗਈ ਮੰਮੀ ਵਾਲੀ ਵੀ। ਆਂਦੇ ਆ ਕਿ ਮੇਰੀਆਂ ਹੀ ਚਾਰ ਚੁਫੇਰੇ ਮੰਨੀਆਂ ਜਾਣ, ਇਹਨਾਂ ਦੀ ਤੇ ਕੋਈ ਮੈਂ ਗੱਲ ਸੁਣਨੀ ਨਹੀਂ ਨਾ ਹੈਗੀ। ਭਲਾ ਜਿਹੜਾ ਕੰਮ ਕਰਨਾ ਉਹ ਕਰਨਾ ਤੇ ਹੈ ਹੀ ਆ। ਅਗਲੇ ਨੇ ਇੱਕ ਵਾਰੀ ਪੈਸੇ ਖਰਚਣੇ, ਤੁਸੀਂ ਜਾ ਕੇ ਤੇ ਸਗੋਂ ਕੰਮ ਕਰਾ ਦਿਓ। ਅੱਜ ਕੱਲ ਕਿਹੜੇ ਸੌਖੇ ਹੁੰਦੇ ਨੇ ਕੰਮ ਇਹੋ ਜਿਹੇ ਵੀ।
ਗੁਰਲੀਨ, ਹੋਈਆਂ ਨੇ ਸਫਾਈਆਂ ਤੇਰੀਆਂ ਜੇ?
ਸਫਾਈਆਂ ਤੇ ਹੋ ਗਈਆਂ ਸੀ ਤੇ ਉਹ ਮੈਂ ਬੈੱਡ ਸ਼ੀਟ ਵਿਛਾਈ ਸੀ ਤੇ ਉਹ ਪੈਰ ਲੈ ਕੇ ਚੜ ਗਈ ਸੀ ਪਲਕ, ਤੇ ਮੈਂ ਕਿਹਾ ਚੱਲ ਦੂਜੀ ਵਿਛਾ ਛੱਡਣੀ ਆ ਧੋਤੀ।
ਹੂੰ।
ਤੇ ਤੁਸੀਂ ਗਏ ਨਹੀਂ ਜੇ?
ਆਵੇ ਬਸ ਤਿਆਰੀ ਆ।
ਤੇ ਉਹ ਕਵਲ ਹੁਣਾਂ ਨੇ ਕਦੋਂ ਕੁ ਆਉਣਾ ਵਾ? ਕੀਤਾ ਉਹਨਾਂ ਨੂੰ ਫੋਨ?
ਕਵਲ ਨਾਲ ਹੋਈ ਸੀ ਮੇਰੀ ਗੱਲ, ਉਹ ਆਂਦੇ ਵੀ ਆਪਾਂ ਬਸ ਪਹੁੰਚ ਜਾਣਾ ਉੱਥੇ ਪੰਦਰਾਂ ਵੀਹ ਮਿੰਟ ਤੱਕ। ਨਾਲੇ ਤੈਨੂੰ ਪਤਾ ਉਹਨਾਂ ਦਾ ਹੈ ਵੀ ਲਾਗੇ ਆ।
ਤੇ ਕਿੰਨਾ ਕੁ ਟਾਈਮ ਲੱਗਣਾ ਉੱਥੇ?
ਉੱਥੇ ਗੁਰਲੀਨ ਤੈਨੂੰ ਪਤਾ ਗਿਆ ਹੀ ਆ, ਕਾਨੂੰਨੀ ਕੰਮ ਤੈਨੂੰ ਪਤਾ ਜਿੱਦਾਂ ਕੰਮ ਤੇ ਕੋਈ ਵੱਡਾ ਨਹੀਂ ਆਇਆ ਤੇ ਅੱਧੇ ਘੰਟੇ ਦਾ ਹੀ ਆ, ਪਰ ਇਹ ਆ ਵੀ ਬੈਠਿਆਂ ਮੈਂ ਸਾਰੀ ਦਿਹਾੜੀ ਲੰਘ ਜੇ। ਤੇ ਉਦਾਂ ਪਟਵਾਰੀ ਨਾਲ ਮੇਰੀ ਹੋਈ ਗੱਲ, ਪਟਵਾਰੀ ਕਹਿੰਦਾ ਇਹ ਟਾਈਮ ਨਾਲ ਵਿਹਲੇ ਕਰ ਦਾਂਗੇ ਤੁਹਾਨੂੰ।
ਠੀਕ ਹੈ।
ਏਦਾਂ ਕਰ ਮੈਂ ਨਾ ਤੂੰ ਵੀ ਤਿਆਰ ਹੋ ਜਾ ਤੇ ਰੋਜ਼ ਦੇ ਸਕੂਲ ਫੀਸ ਜਾਂਦਿਆਂ ਧਾਰ ਜਾਂਗੇ।
ਮੈਂ ਕੀ ਕਰਨ ਜਾਣਾ ਵਾ, ਕੋਈ ਗੱਲ ਨੀ, ਤੁਸੀਂ ਆਪੇ ਦੱਸ ਦਿਓ।
ਨਾਲੇ ਉੱਥੇ ਕਵਲ ਕਿੱਥੇ ਇਕੱਲੀ ਖਲੋਤੀ ਰਹੂਗੀ, ਤੂੰ ਵੀ ਚੱਲ ਫਿਰ ਗਾ, ਦੋਵਾਂ ਜਾਣੀ ਦਾ ਟਾਈਮ ਪਾਸ ਹੋ ਜਾਊਗਾ ਤੇ ਜੇ ਜ਼ਿਆਦਾ ਟਾਈਮ ਲੱਗਦਾ ਲੱਗੂਗਾ ਤੈਨੂੰ ਮੈਂ ਉੱਥੋਂ ਬੱਸ ਵੀ ਭਾਲ ਦਾਂਗਾ।
ਕੋਈ ਗੱਲ ਨੀ, ਮੈਂ ਚੱਲ ਜਾਂਗੀ। ਤੇ ਭੂਆ ਹੁਣਾਂ ਨੂੰ ਕੀਤਾ ਫੋਨ?
ਲੈ ਮੇਰਾ ਵੀ ਦਿਮਾਗ ਵੇਖ ਲਾ, ਉਹਨਾਂ ਨੂੰ ਮੈਂ ਕੀਤਾ ਨਹੀਂ ਉਹ ਫੋਨ, ਤੇ ਮੈਨੂੰ ਏਦਾਂ ਲੱਗਣ ਡਿਆ ਸੀ ਵੀ ਜਿੱਦਾਂ ਮੈਂ ਨਾ ਫੋਨ ਉਹਨਾਂ ਨੂੰ ਘਰ ਛੱਡਿਆ ਵਾ, ਤੇ ਕੀਤਾ ਉਦੋਂ ਦਾ ਹੀ ਜਿੱਦਣ ਉਹਨਾਂ ਨੂੰ ਦੱਸਿਆ ਸੀ ਪਿੰਦਰ ਨੂੰ ਵੀ ਆ ਜਿਓ।
ਚੱਲ ਕੋਈ ਗੱਲ ਨੀ, ਹੁਣ ਕਰ ਲਓ ਫਿਰ ਫੋਨ।
ਆਹੋ ਮੈਂ ਕਰ ਲੈਂਦਾ ਵਾ।
ਕੋਈ ਪਤਾ ਨਹੀਂ ਹੁੰਦਾ, ਗਾਂਹ ਪਛਾਂ ਹੋਣਗੇ ਤੇ ਚੱਲ ਟਾਈਮ ਸਿਰ ਆ ਜਾਣਗੇ।
ਨਹੀਂ ਭੂਆ ਸਿਆਣੀ ਆ, ਤੈਨੂੰ ਪਤਾ ਉਹਨਾਂ ਨੇ ਪਹੁੰਚ ਹੀ ਜਾਣਾ ਵਾ। ਉਹਨਾਂ ਨੂੰ ਪਤਾ ਹੀ ਆ ਵੀ ਇਹੋ ਜਿਹੇ ਕੰਮ ਤੇ ਲੇਟ ਨਹੀਂ ਹੋਇਆ ਜਾਂਦਾ, ਕਿਉਂਕਿ ਸਾਨੂੰ ਕੰਮ ਦੀ ਜ਼ਰੂਰਤ ਆ, ਸਾਨੂੰ ਟਾਈਮ ਨਾਲ ਪਹੁੰਚਣਾ ਪੈਣਾ ਵਾ। ਉਹਨਾਂ ਨੇ ਤੇ ਆਪਣੇ ਹਿਸਾਬ ਨਾਲ ਕਾਨੂੰਨ ਨੇ ਚੱਲਣਾ ਵਾ।
ਚਲੋ ਕੋਈ ਗੱਲ ਨੀ, ਫਿਰ ਤੁਸੀਂ ਏਦਾਂ ਕਰੋ ਹਾਂ, ਟਾਈਮ ਸਿਰ ਚੱਲੀਏ, ਪਹਿਲਾਂ ਜਾ ਕੇ ਦਸ ਮਿੰਟ ਉਡੀਕਣਾ ਪਊਗਾ ਤਾਂ ਅਸੀਂ ਉਡੀਕਾਂਗੇ। ਉਹ ਨਵਾਂ ਸਮੇਂ ਰਿਸ਼ਤੇਦਾਰੀ ਹੈ, ਜਵਾਈ ਭਾਈ ਚੰਗਾ ਲੱਗਦਾ ਉੱਥੇ ਬੈਠਾ।
ਹੂੰ ਆਹੋ ਇਹ ਤੇ ਤੇਰੀ ਗੱਲ ਸਹੀ ਆ। ਚੱਲ ਏਦਾਂ ਕਰਦੇ ਆ ਫਿਰ।
ਚਲੋ ਕੋਈ ਗੱਲ ਨੀ।
ਏਦਾਂ ਕਰਦਾ, ਪਿੰਦਰ ਨੂੰ ਕਹਿੰਦਾ ਜੇ ਹੈਗਾ ਨਾ ਟਾਈਮ ਤੇ ਇੱਧਰ ਨੂੰ ਆ ਜਾ, ਨਾਲੇ ਤੇ ਗੱਡੀ 'ਚ ਚੱਲ ਜਾਂਗੇ ਸਾਰੇ ਜੀ, ਤੇ ਨਾਲੇ ਉਦਾਂ ਵੀ ਟਾਈਮ ਦੀ ਬਚਤ ਹੋ ਜਾਊਗੀ।
ਲਵ ਭਾਜੀ ਦਾ ਫੋਨ, ਪਿੰਦਰ ਪਤਾ ਨਹੀਂ ਕਿੱਥੇ ਆ। ਹੈਲੋ,
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ, ਘਰੇ ਸਭ ਠੀਕ ਠਾਕ ਆ?
ਹਾਂਜੀ, ਸਭ ਵਧੀਆ ਠੀਕ ਠਾਕ। ਤੇ ਤੁਸੀਂ ਸੁਣਾਓ, ਦੀਦੀ ਹੁਣੀ ਠੀਕ ਨੇ?
ਹਾਂਜੀ ਭਾਬੀ ਜੀ, ਸਭ ਠੀਕ ਠਾਕ ਜੀ। ਤੇ ਪਿੰਦਰ ਘਰੇ ਹੀ ਜੇ?
ਭਾਜੀ ਹੈ ਤੇ ਘਰੇ ਹੀ ਆ, ਪਰ ਇਸ ਟਾਈਮ ਪਤਾ ਨਹੀਂ ਕਿੱਥੇ ਨੇ।
ਵੇਖਿਓ ਭਲਾ ਜੇ ਹਵੇਲੀ ਵਾਲਾ ਤੇ ਕਰਾਇਓ ਗੱਲ ਮਾੜੀ ਜੀ।
ਕੋਈ ਨਹੀਂ ਭਾਜੀ, ਮੈਂ ਵੇਖ ਕੇ ਆਉਣੀ ਆ। ਜੇ ਹਵੇਲੀ ਵੱਲ ਹੋਏ ਨਾ ਫਿਰ ਤੁਹਾਡੀ ਕਰਵਾਉਣੀ ਆ ਗੱਲ।
ਠੀਕ ਹੈ ਜੀ।
ਪਿੰਦਰ, ਕਿੱਥੇ ਸੀ ਤੁਸੀਂ?
ਕਿਉਂ, ਕੀ ਗੱਲ, ਇੱਥੇ ਹੀ ਆ?
ਆਣਾ ਫੋਨ ਆਉਂਦਿਆ ਜੀ।
ਕਿਹਦਾ?
ਲਵ ਭਾਜੀ ਤੇ ਕਹਿੰਦੇ ਗੱਲ ਕਰਨੀ ਤੁਹਾਡੇ ਨਾਲ ਤੇ ਕਰ ਲਓ।
ਅੱਛਾ, ਲੱਗਾ ਹੀ ਹੈ।
ਹਾਂਜੀ।
ਹੈਲੋ।
ਹੋਰ ਪਿੰਦਰ, ਕੀ ਹਾਲ ਚਾਲ ਆ?
ਵਧੀਆ ਵਧੀਆ ਲਵ, ਤੂੰ ਸੁਣਾ?
ਬਸ ਵਧੀਆ ਵਧੀਆ। ਤੇ ਮੈਂ ਕਿਹਾ ਵੀ ਤਿਆਰੀ ਹੈ ਫਿਰ?
ਹਾਂ ਹਾਂ, ਕੋਈ ਗੱਲ ਨਹੀਂ, ਅੱਜ ਹੀ?
ਤੇ ਹਾਂ, ਅੱਜ ਹੀ ਤੈਨੂੰ ਦੱਸਿਆ ਤੇ ਆਇਆ ਸੀ, ਤੇ ਇੱਧਰ ਨੂੰ ਆ ਜਾਏਗਾ ਕਿ ਜਾਂ ਕਿੱਦਾਂ ਕਰੇਗਾ?
ਲਵ, ਆਉਣ ਨੂੰ ਇੱਧਰ ਨੂੰ ਆ ਤੇ ਜਾਂਦਾ, ਪਰ ਗੱਡੀ ਯਾਰ ਖੜੀ ਕਿਸੇ ਨੇ। ਕੋਈ ਨਹੀਂ, ਜੇ ਦੱਸਦੇ ਆ ਇਹਨਾਂ ਦੇ ਆ ਜਾਣੇ ਆ।
ਮੈਂ ਚੱਲ ਕੋਈ ਨਹੀਂ, ਜੇ ਗੱਡੀ ਖੜੀ ਹੈ ਕਿਸੇ ਨੇ ਤੇ ਕੋਈ ਗੱਲ ਨਹੀਂ, ਤੂੰ ਏਦਾਂ ਕਰੀਂ ਪਰ ਮੇਰਾ ਵੀਰ ਨਾ ਭੂਆ ਨੂੰ ਲੈ ਕੇ ਤੇ ਟਾਈਮ ਨਾਲ ਉੱਥੇ ਪਹੁੰਚ ਜੀ।
ਨਹੀਂ,
ਤੈਨੂੰ ਤੈਨੂੰ ਪਤਾ ਮੁੜ ਕੇ ਯਾਰ ਇਹ ਪਟਵਾਰੀਆਂ ਦਾ ਦੂਜਾ ਦੂਜਾ ਚੱਕਰ, ਜੇ ਮਾਸਾ ਕੁ ਵੀ ਲੇਟ ਹੋ ਗਏ ਨਾ ਤੇ ਫੇਰ ਵਿੱਚ ਉਹਨਾਂ ਨੇ ਪੰਜ ਸੱਤ ਦਿਨ ਪਾ ਦੇਣੇ ਹੀ।
ਕੋਈ ਨਹੀਂ, ਸਾਨੂੰ ਜੇ ਦਸ ਮਿੰਟ ਲੱਗ ਜਾਣਗੇ ਤੇ ਤੂੰ ਇਦਾਂ ਕਰ, ਟਾਈਮ ਨਾਲ ਚੱਲ ਜੀ।
ਨਹੀਂ ਨਹੀਂ, ਅਸੀਂ ਤਾਂ ਬਸ ਮੈਂ ਤੇ ਪਿੰਦਰ ਨਿਕਲਣ ਹੀ ਲੱਗਾ ਵਾਂ। ਮੈਨੂੰ ਤਾਂ ਸਗੋਂ ਤੁਹਾਡਾ ਖਿਆਲ ਵੀ ਨਹੀਂ, ਉਹ ਤੇਰੀ ਭਾਬੀ ਨੇ ਚੇਤਾ ਕਰਾਇਆ ਸੀ ਵੀ ਉਹਨਾਂ ਨੂੰ ਵੀ ਮਾੜਾ ਜਿਹਾ ਕਹਿ ਦੋ ਵੀ ਉੱਥੇ ਆ ਜਾਣ।
ਚੱਲ ਕੋਈ ਨਹੀਂ, ਕੋਈ ਨਹੀਂ, ਟੈਨਸ਼ਨ ਨਾ ਲੈ।
ਆਹੋ, ਤੇ ਆ ਜੀ ਮੇਰਾ ਵੀਰ, ਹੁਣ ਬਹੁਤਾ ਟਾਈਮ ਨਾ ਲਾਈ ਹੈਗਾ।
ਚਲੋ ਚਲੋ, ਪਹੁੰਚੋ ਤੁਸੀਂ।
ਚਲੋ ਮਿਲਦੇ ਆਂ। ਠੀਕ।
ਕੀ ਕਹਿੰਦੇ ਨੇ?
ਨਵਦੀਪ, ਤੈਨੂੰ ਵੀ ਪਤਾ, ਸੁਣ ਤੇ ਲਿਆਈ ਤੂੰ ਵੀ।
ਮੈਂ ਚੱਲ ਫੇਰ ਵੀ।
ਆਖਣ ਡਏ ਨੇ ਵੀ ਆ ਜਾਓ ਸ਼ਹਿਰ, ਪੈਲੀ ਦਾ ਕਰਾ ਲਈਏ।
ਠੀਕ ਠੀਕ ਆ।
ਤੇ ਮੰਮੀ?
ਮੰਮੀ ਉਹ ਵੇਖੋ ਅੰਦਰ ਬੈਠੇ ਟੀਵੀ ਵੇਖਣ ਦੇ ਆ।
ਬੱਲੇ ਬੱਲੇ, ਲੈ ਵੀ ਆਹ ਟਾਈਮ ਨਹੀਂ ਉਹ ਖਜਾਉਂਦੇ, ਵੇਖ ਲੈ। ਜੇ ਕੋਈ ਹੋਰ ਬੈਠਾ ਹੁੰਦਾ ਨਾ ਤੇ ਕਹਿਣਾ ਤੁਸੀਂ ਤੇ ਸਾਰਾ ਦਿਨ ਟੀਵੀ ਵੇਂਦੇ ਰਹਿੰਦੇ ਹੋ।
ਤੇ ਆਪ ਫਿਰ ਉਹਨਾਂ ਨੇ ਨਾਟਕ ਵੇਖਣੇ ਹੁੰਦੇ ਆ ਨਾ, ਜੋ ਕੁਝ ਵੇਂਦੇ ਉਹ ਕੁਝ ਹੀ ਕਰਦੇ ਰਹਿੰਦੇ ਆ।
ਮੇਰਾ ਇਰਾਦਾ ਹੈ ਕਿ ਨਾ ਰੀਚਾਰਜ ਨਾ ਕਰਾਈਏ ਡਿਸ਼ ਦਾ।
ਨਾ ਹਾਂ ਕਰਵਾਇਆ ਉਹਨਾਂ ਨੇ, ਆਪ ਕਰਵਾ ਲੈਣਾ ਵਾ।
ਚੱਲ ਵੇਨੇ ਆ ਹੁਣ ਭਲਾ ਕਿੱਥੋਂ ਬੋਲਦੇ ਨੇ।
ਪਲਕ ਪੁੱਤ, ਤੂੰ ਇੱਥੇ ਆ? ਮੈਂ ਤੈਨੂੰ ਸਾਰੇ ਘਰ 'ਚ ਲੱਭ ਕੇ ਆਈ ਆ ਤੇ ਮੈਨੂੰ ਫੇਰ ਮੈਨੂੰ ਪਤਾ ਲੱਗਾ ਵੀ ਤੂੰ ਇੱਥੇ ਹੀ ਹੋਣਾ ਵਾ। ਆ ਮੇਰਾ ਪੁੱਤੂ, ਸਕੂਲੇ ਛੱਡ ਵਾਂ ਰੋਦੇ? ਮੈਂ ਚੱਲੀ ਫੀਸ ਤਾਰਨ, ਛੱਡ ਵਾਂ? ਤੂੰ ਪੜ੍ਹਨਾ ਵਾ? ਤੇ ਜਦੋਂ ਤੂੰ ਵੈਨ ਤੇ ਤੈਨੂੰ ਮੈਂ ਚਾੜਨੀ, ਉਦੋਂ ਤੇ ਤੂੰ ਰੋਨੀ ਆ ਵੀ ਮੈਂ ਨੀ ਸਕੂਲੇ ਜਾਣਾ। ਪਾਪਾ ਆਂਦੇ ਵਾਂਢੇ ਜਾਣਾ ਕੀ ਤੇ ਜਾਣਾ ਵਾ? ਆ ਫਿਰ ਮੈਂ ਤਿਆਰ ਕਰਾਂ। ਸਵੇਰੇ ਮੈਂ ਕੱਪੜੇ ਪਾਏ ਤੇ ਤੂੰ ਲਬੇੜ ਲੈਨੀ ਆ। ਵਾਂਢੇ ਤੇ ਨਿਆਂ ਤੇ ਬੜਾ ਤਿਆਰ ਹੁੰਦੀ ਆ। ਲਾਵੇ ਇਹਦੇ ਨਾਲ ਲਾਗੇ ਬਿਓ, ਫੇਰ ਨਾ ਕਿਤੇ ਚੱਲ ਜੇ। ਮੈਂ ਨਾ ਇਹਦੇ ਕੱਪੜੇ ਕੱਢ ਕੇ ਲਿਆਈ ਜੀ।
ਗੁਰਲੀਨ, ਜਲਦੀ ਕਰ, ਟਾਈਮ ਵੇਖ ਕਿੰਨਾ ਹੋ ਗਿਆ ਉਤੋਂ।
ਚਲ ਕਰਨ ਲੱਗੀ ਤੇ ਕੀਤਾ ਪਿੰਦਰ ਭਾਜੀ ਉਹਨਾਂ ਨੂੰ ਫੋਨ?
ਆਹ ਹੋ ਗਈ ਇਹ ਗੱਲ ਉਹਨਾਂ ਨਾਲ, ਇਹ ਥੋੜਾ ਵੀ ਹੁਣ ਉਹ ਵੀ ਪਹੁੰਚ ਜਾਣ, ਕਵਲ ਹੁਣੀ ਪਹੁੰਚ ਜਾਣ ਤੇ ਅਸੀਂ ਸਭ ਤੋਂ ਲੇਟ ਜਾਈਏ, ਚੰਗਾ ਨਹੀਂ ਲੱਗੀਦਾ।
ਤੇ ਕੀ ਆਂਦੇ ਫਿਰ, ਆ ਜਾਂਗੇ ਉੱਥੇ?
ਆਹੋ, ਉਹਨਾਂ ਆਖਣਾ ਕਿ ਉਹ ਆਂਦੇ ਵੀ ਪਾਪਾ ਆ ਜਾਂਦੇ ਆ।
ਭੂਆ ਨਾਲ ਵੀ ਗੱਲ ਹੋਈ?
ਤੈਨੂੰ ਕੋਈ ਸ਼ੱਕ ਏ?
ਨਹੀਂ, ਮੈਨੂੰ ਸ਼ੱਕ ਤੇ ਨਹੀਂ ਆ। ਮੈਂ ਇਹ ਕਹਿਣ ਡਈ ਵੀ ਭੂਆ ਦਾ ਉਦੋਂ ਦਾ ਫੋਨ ਨਹੀਂ ਆਇਆ।
ਉਹ ਯਾਰ ਘਰ 'ਚ ਸੌ ਕੰਮ ਹੁੰਦੇ ਆ, ਹੁਣ ਹਰ ਕੋਈ ਫੋਨ ਦੇ ਲਾਗੇ ਥੋੜਾ ਬੈਠਾ ਰਹਿੰਦਾ ਹੈਗਾ ਵਾ।
ਤੇ ਪਿੰਦਰ ਭਾਜੀ ਨੂੰ ਕਹਿਣਾ ਸੀ ਗੱਡੀ ਇੱਧਰ ਲੈ ਕੇ ਆ ਜਾਂਦੇ, ਇਕੱਠੇ ਚੱਲ ਜਾਂਦੇ ਸੀ।
ਗੁਰਲੀਨ, ਗੱਡੀ ਉਹ ਆਂਦਾ ਕਿਤੇ ਖੜੀ ਆ ਕਿਸੇ ਨੇ।
ਅੱਛਾ, ਕੋਈ ਗੱਲ ਨਹੀਂ, ਖੜੀ ਤੇ ਇਹਦੇ ਲਾਗੇ ਰਿਓ, ਇਹ ਜਾਏ ਨਾ ਕਿਤੇ, ਮੈਂ ਲੈ ਕੇ ਆਈ।
ਕੋਈ ਨੀ, ਇਹਦੇ ਲਾਗੇ ਆ, ਇਹਨੂੰ ਮੈਂ ਰੱਸੀ ਪਾ ਕੇ ਰੱਖਣਾ ਇੱਥੇ, ਏਦਾਂ ਨਹੀਂ ਬਹਿਣਾ ਇਹਨੇ।
ਆਏ ਹਾਏ, ਇੱਕ ਤੇ ਅੰਤਰ ਮਸ਼ਹੂਰੀ ਬੜੀ ਦਿੰਦੇ ਨੇ, ਉਹਨਾਂ ਨਾਟਕ ਨਹੀਂ ਵੇਖਣਾ ਮਿਲਦਾ ਜਿੰਨੀ ਨਾ ਮਸ਼ਹੂਰੀ ਆ ਜਾਂਦੀ।
ਮੰਮੀ ਬੈਠੇ ਜੇ ਟੀਵੀ ਦੇ ਵੇਖਣ?
ਹਾਂ, ਡਈ ਆ ਵੇਖਣ।
ਜ਼ਿਆਦਾ ਨਾ ਵੇਖਿਆ ਕਰੋ ਮੰਮੀ, ਅੱਖਾਂ ਤੇ ਅਸਰ ਪੈਂਦਾ ਜੇ ਇਹਦਾ।
ਤੇ ਪੁੱਤ ਫਿਰ ਵਿਹਲੀ ਹੁੰਨੀ ਆ ਤੇ ਮੈਂ ਦਸ ਮਿੰਟ ਲੈ ਕੇ ਬਹਿ ਜਾਂਦੀ ਆ ਵੀ ਚੱਲ ਇਹਨੂੰ ਵੇਹਨੀ ਆ, ਤੇ ਜੇ ਮੈਂ ਕਿਸੇ ਦੇ ਘਰ ਜਾਵਾਂ ਤੇ ਤਾਂ ਵੀ ਤੁਸੀਂ ਕਹਿੰਦੇ ਆ ਵੀ ਮੰਮੀ ਕਿੱਧਰ ਗਈ ਏ। ਤੁਸੀਂ ਤੇ ਪਾਬੰਦੀ ਬੜੀ ਮੈਨੂੰ ਲਾਈ ਏ, ਤੇ ਹੁਣ ਟਾਈਮ ਪਾਸ ਤੇ ਕਰਨਾ ਹੀ ਹੈ ਨਾ।
ਚਲੋ ਮੰਮੀ ਕੋਈ ਗੱਲ ਨਹੀਂ, ਮੈਂ ਉਦਾਂ ਹੀ ਕਹਿਤਾ, ਗਲਤੀ ਹੋ ਗਈ ਦੇਖੋ।
ਆਹੋ, ਉਹ ਮੈਂ ਆਖਿਆ ਪੁੱਤ ਫਿਰ ਹੋਰ ਮੈਂ ਕੀ ਕਰਨਾ ਹੈ?
ਤੇ ਰੋਟੀ ਪਾਣੀ ਖਾ ਲਿਆ ਜੇ?
ਹਾਂ, ਰੋਟੀ ਪਾਣੀ ਤੇ ਖਾ ਲਿਆ ਵਾ।
ਫਿਰ ਏਦਾਂ ਕਰੋ ਹਾਂ, ਸ਼ਹਿਰ ਚੱਲੀਏ ਦਸ ਮਿੰਟ।
ਹੂੰ। ਕਿਉਂ, ਸ਼ਹਿਰ ਕੀ ਕਰਨ ਜਾਣਾ?
ਮੰਮੀ ਕੰਮ ਹੈ ਇੱਕ।
ਕੀ ਕੰਮ ਕੀ ਹੈ? ਫਿਰ ਵੀ ਕੰਮ ਦਾ ਪਤਾ ਤੇ ਲੱਗੇ।
ਚਲੋ ਤੁਹਾਨੂੰ ਦੱਸ ਹੀ ਦਿੰਨਾ ਵਾ।
ਹੂੰ।
ਲਵ ਦਾ ਆਇਆ ਫੋਨ।
ਅੱਛਾ।
ਤੇ ਉਹੀ ਪੈਲੀ ਵਾਲਾ ਜਿਹੜਾ ਵਾ, ਤੇ ਕਵਲ ਹੁਣਾਂ ਦਾ ਉੱਥੇ ਆਏ ਨਾ ਤਸੀਲੇ, ਤੇ ਇਹ ਵੀ ਤੁਰਨ ਲੱਗੇ ਨੇ।
ਹੂੰ। ਅੱਛਾ। ਹੂੰ।
ਤੇ ਮੈਂ ਕਿਹਾ ਵੀ ਚਲੋ ਕੋਈ ਨਹੀਂ, ਤੁਸੀਂ ਪਹੁੰਚੋ ਤੇ ਅਸੀਂ ਪਹੁੰਚ ਜਾਂਦੇ ਆ, ਤੇ ਜੇ ਕੱਪੜੇ ਚੇਂਜ ਕਰਨੇ ਕਰ ਲਓ ਤੇ ਚਲੋ ਚੱਲੀਏ, ਅੱਗਾਂ ਜਾ ਕੇ ਕੰਮ ਕਰੀਏ ਹਨਾ।
ਪਿੰਦਰ ਮੇਰੀ ਸੁਣ ਗੱਲ, ਮੈਂ ਤਾਂ ਹੁਣ ਆਹ ਦੋ ਫੁਲਕੇ ਖਾ ਕੇ ਤੇ ਇੱਥੇ ਬੈਠੀ ਹਾਂ ਤੇ ਐਵੇਂ ਟੀਵੀ ਲਾ ਕੇ ਬਹਿ ਗਈ ਵੀ ਟਾਈਮ ਪਾਸ ਹੋ ਜਾਏ। ਮੇਰਾ ਨਾ ਅੱਜ ਸਰੀਰ ਨਹੀਂ ਠੀਕ ਹੈਗਾ।
ਕਿਉਂ ਮੰਮੀ, ਕੀ ਗੱਲ, ਚੰਗੇ ਭਲੇ ਤੇ ਹੈਗੇ ਹੋ।
ਨਹੀਂ ਪਿੰਦਰ, ਉਹ ਵੇਖਣ ਨੂੰ ਤੇ ਮੈਂ ਲੱਗਨੀ ਆ ਵੀ ਚੰਗੀ ਭਲੀ ਆ, ਪਰ ਮੈਨੂੰ ਪਤਾ ਨਾ ਮੇਰਾ ਸਰੀਰ ਕੰਮ ਨਹੀਂ ਦਿੰਦਾ ਤੇ ਮੈਂ ਨਹੀਂ ਜਾ ਸਕਦੀ ਹੈਗੀ।
ਮੰਮੀ ਏਦਾਂ ਨਾ ਕਰੋ, ਅਗਲਿਆਂ ਉੱਥੇ ਟਾਈਮ ਰੱਖਿਆ ਵਾ, ਕੋਈ ਨਹੀਂ ਦਵਾਈ ਲੈ ਲੈਣੇ ਜਾਂਦੇ ਆ ਸ਼ਹਿਰੋਂ।
ਕੋਈ ਨਹੀਂ ਪਿੰਦਰ, ਜਿਹੜਾ ਕੰਮ ਹੈ ਬਾਅਦ ਚ ਵੀ ਮੈਂ ਕਰ ਲਵਾਂਗੀ, ਕੋਈ ਜ਼ਰੂਰੀ ਅੱਜ ਵੀ ਉਹ ਕੰਮ ਮੈਂ ਨਾਲ ਕਰਨਾ ਵਾ? ਤੇ ਏਦਾਂ ਵੀ ਤੂੰ ਚਲਾ ਜਾ ਜਾਣਾ ਵਾ ਤੇ ਤੇ ਮੈਂ ਤੇ ਨਹੀਂ ਜਾਣਾ। ਉੱਥੋਂ ਨਾ ਨਵ ਨੂੰ ਆਖ ਵੀ ਮੈਨੂੰ ਰਜਾਈ ਲਿਆ ਦੇ, ਮੈਂ ਘੜੀ ਲੰਮੇ ਪੈ ਜਾ, ਨਾਲੇ ਮੇਰੀ ਉੱਥੇ ਦਵਾਈ ਪਈ, ਮੈਨੂੰ ਉਹ ਫੜਾ ਦੇ।
ਮੰਮੀ ਏਦਾਂ ਨਾ ਕਰੋ, ਅਗਲੇ ਆਖਣਾ ਕਿੱਦਾਂ ਸਾਨੂੰ ਖਰਾਬ ਕਰਨ ਦੇ ਆ। ਚੱਲ ਇਹਨਾਂ ਦੀ ਤੇ ਕੋਈ ਗੱਲ ਨਹੀਂ ਆ, ਉਹ ਜਿਹੜੀ ਨਵੀਂ ਸੱਜਰੀ ਰਿਸ਼ਤੇਦਾਰੀ ਏ, ਪ੍ਰਾਹੁਣਾ ਕੀ ਸੋਚੇਗਾ ਕਵਲ ਦਾ? ਉਹਨੇ ਕਹਿਣਾ ਵੀ ਉਹ ਕਿੱਦਾਂ ਦੇ ਬੰਦੇ ਨੇ।
ਚੱਲ ਪਿੰਦਰ, ਤੇਰੀ ਤੇ ਗੱਲ ਠੀਕ ਹੈ।
ਉਹਨਾਂ ਨੂੰ ਹੁਣ ਕਿੱਡੀ ਦੂਰ ਉਹਨਾਂ ਨੂੰ ਸੱਦਿਆ ਵਾ, ਤੇ ਏਦਾਂ ਮੰਮੀ ਚੰਗੇ ਨਹੀਂ ਲੱਗੀਦਾ ਹੁੰਦਾ, ਉੱਠੋ ਤਾਂ ਤੇ ਚੱਲੀਏ।
ਪਿੰਦਰ ਮੇਰਾ ਬੀਪੀ ਵਧਿਆ ਵਾ, ਮੇਰਾ ਤੇ ਐਵੇਂ ਨਾ ਸਿਰ ਚੱਕਰ ਖਾਈ ਜਾਂਦਾ। ਤੈਨੂੰ ਮੈਂ ਆਖਣ ਡਈ ਵੀ ਨਵ ਨੂੰ ਆਖ ਦਵਾਈ ਦੇ ਮੈਨੂੰ ਤੇ ਮੈਂ ਘੜੀ ਲੰਮੇ ਪੈ ਜਾ, ਘੱਟ ਤੋਂ ਘੱਟ ਵੀ ਕੋਈ ਦੋ ਤਿੰਨ ਘੰਟੇ ਰੈਸਟ ਕਰਾਂਗੀ ਤੇ ਫੇਰ ਮੇਰਾ ਸਰੀਰ ਕਾਇਮ ਹੋਣਾ। ਤੇ ਨਾਲੇ ਅੱਜ ਕੋਈ ਸਾਏ ਦਾ ਕੰਮ ਹੈ ਵੀ ਅੱਜ ਜ਼ਰੂਰੀ ਉਹ ਕੰਮ ਕਰਨਾ? ਜਿੰਨਾ ਕੁ ਕਰਨ ਵਾਲਾ ਉਹ ਕਰ ਲੈਣ, ਮੈਂ ਬਾਅਦ ਚ ਵੀ ਕਰ ਸਕਾਂਗੀ।
ਚਲੋ ਜੇ ਜ਼ਿਆਦਾ ਨਹੀਂ ਨਾ ਠੀਕ ਤੇ ਏਦਾਂ ਕਰੋ, ਘੰਟਾ ਕੁ ਕਰੋ ਰੈਸਟ, ਦਵਾਈ ਦੂਈ ਖਾਓ ਤੇ ਲੰਮੇ ਪਵੋ ਤੇ ਮੁੜ ਕੇ ਫਿਰ ਚੱਲ ਜੰਨੇ ਆ। ਤੇ ਨਾਲੇ ਮੰਮੀ ਟੀਵੀ ਬੰਦ ਕਰ ਛੱਡੋ, ਅੱਗੇ ਤੇ ਆਖਦੇ ਵੀ ਸਿਰ ਦਰਦ ਹੋਣ ਡਿਆ ਵਾ।
ਤੇ ਟੀਵੀ ਤੇ ਅਜੇ ਮੈਂ ਹੁਣੇ ਪਿੰਦਰ ਲਾ ਕੇ ਬੈਠੀ ਆ, ਪਰ ਨਾ ਪੰਜ ਕੁ ਮਿੰਟ ਵੇਖ ਲੈਂਦੇ ਮੈਨੂੰ ਤੇ ਕੋਈ ਗੱਲ ਨਹੀਂ।
ਬਹੁਤਾ ਨਾ ਵੇਖਿਆ ਕਰੋ ਮੰਮੀ।
ਪਿੰਦਰ ਮੈਂ ਕਿਹੜਾ ਵੇਹਨੀ ਆ, ਆ ਥੋੜਾ ਕੁ ਟਾਈਮ ਮੈਂ ਵੇਹਨੀ ਆ, ਮੁੜ ਕੇ ਮੈਂ ਘੜੀ ਆਪ ਰੈਸਟ ਕਰ ਲੈਣੀ ਆ। ਤੇ ਨਾਲੇ ਜਦੋਂ ਤੁਸੀਂ ਫੋਨ ਵੇਂਹਦੇ ਹੋ ਉਦੋਂ ਨੀ ਤੁਹਾਡੀ ਨਜ਼ਰ ਨੂੰ ਕੁਝ ਹੁੰਦਾ? ਤੁਸੀਂ ਭਾਵੇਂ ਸਾਰਾ ਦਿਨ ਟਿੱਚ ਟਿੱਚ ਕਰਦੇ ਰਹੋ, ਰੋਟੀ ਦੀ ਭੁੱਖ ਲੱਗੀ ਹੋਏ ਤੇ ਉਹਦਾ ਨੀ ਪਤਾ ਹੁੰਦਾ ਵੀ ਆਹ ਢਿੱਡ ਭਰਨਾ। ਤੇ ਉਹਨੂੰ ਆਖੀ ਨਵ ਨੂੰ ਵੀ ਮੈਨੂੰ ਦਵਾਈ ਦੇ ਦੇ।
ਕੋਈ ਨਹੀਂ, ਫੜਾ ਜਾਂਦੀ ਫੜਾ ਜਾਂਦੀ ਹੈ।
ਆਹੋ, ਹੋਇਆ ਤੇ ਮੈਨੂੰ ਕੁਝ ਵੀ ਨਹੀਂ, ਮੈਂ ਤੇ ਐਵੇਂ ਬਹਾਨਾ ਲਾਉਣ ਡਈ ਆ। ਮੇਰੇ ਵੱਲੋਂ ਭਾਵੇਂ ਅੱਜ ਟਾਈਮ ਰੱਖਿਆ ਹੋਏ, ਭਾਵੇਂ ਕੱਲ ਟਾਈਮ ਰੱਖਿਆ ਹੋਏ, ਮੈਨੂੰ ਪਤਾ ਵੀ ਜਿਹੜੀ ਇਹ ਸਕੀਮ ਚੱਲਣ ਡਈ ਹੈ ਨਾ, ਇਹ ਸਾਰੀ ਸਕੀਮ ਗੁਰਲੀਨ ਹੀ ਡਈ ਆਖਣ। ਮੈਂ ਤੇ ਕਦੀ ਵੀ ਨਹੀਂ ਆਪਣੇ ਹੱਥੋਂ ਪੈਲੀ ਗਣਾਉਂਦੀ। ਹੁਣੇ ਮੈਂ ਹੱਥ ਵੱਢ ਕੇ ਇਹਨਾਂ ਨੂੰ ਦੇ ਦਿਆਂ ਤੇ ਇਹ ਮੁੜ ਕੇ ਮੈਨੂੰ ਪੁੱਛਣ ਹੀ ਨਾ।